ਪਾਵਰ ਹੀ ਕਰਦੇ ਸੀਗੇ।
ਠੀਕ ਹੈ ਜੀ।
ਹੁਣ ਜਿਹੜਾ ਅਸੀਂ ਉਹਨੂੰ ਡਬਲ ਕਰਤਾ ਵੀ ਤੁਹਾਨੂੰ ਕੱਲ੍ਹ ਨੂੰ ਪਾਵਰ ਤੇ ਨਹੀਂ ਵਰਤਣਾ ਜਾਂ ਕੋਈ Tractor ਵਾਲੇ ਨੂੰ ਮੰਗਮਾ ਨਹੀਂ ਦੇਣਾ ਸੈੱਟ ਪਾਵਰ ਵਾਲਾ, ਉਹਦੇ ਵਾਸਤੇ ਅਸੀਂ ਇਹ ਚ ਡਿਜ਼ਾਈਨ ਵੀ ਅਸੀਂ ਫਰਕ ਪਾਤਾ।
ਠੀਕ ਹੈ। ਠੀਕ ਹੈ ਜੀ। ਇਹਦਾ ਵੀ ਫਰਕ ਪਿਆ ਜੀ ਪਹਿਲਾਂ ਨਾ।
ਇੱਧਰ ਸਾਰੀਆਂ ਪਲੇਟਾਂ ਕਰਤੀਆਂ ਆਪਾਂ ਸਾਰੀਆਂ, ਆਹ ਇੱਧਰ ਪਲੇਟਾਂ ਕਰਤੀਆਂ, ਦੇਖੋ ਪਲੇਟ ਕਰਤੀ ਸਾਰੀ ਆਹ।
ਠੀਕ ਹੈ ਜੀ। ਠੀਕ ਹੈ। ਜੀ।
ਹੁਣ ਇੱਥੇ ਪਲੇਟ ਕਰਤੀ, ਉਹ ਸੈੱਟ ਅੰਦਰੋਂ ਭਰਦਾ ਸੀਗਾ, ਇਹ ਹੁਣ ਇਹ ਪੂਰਾ ਅੰਦਰੋਂ ਜਦੋਂ ਆਪਾਂ ਸਾਂਝੀ ਵੱਟ ਤੇ ਜਾਂਦੇ ਆ ਉਦੋਂ ਫਿਰ ਅਗਲੇ ਦੀ ਮਿੱਟੀ ਜਾਂਦੀ ਹੈ, ਇਹਨੇ ਮਿੱਟੀ ਜਾਣ ਨਹੀਂ ਦੇਣੀ ਜੀ।
ਅੱਛਾ, ਇਹ ਤਾਂ ਖਾਲੀ ਹੋ ਗਿਆ ਤਾਂ ਆਹ ਤਵਾ ਇੱਧਰ ਨੂੰ ਮਿੱਟੀ ਸੱਟਦਾ। ਬਿਲਕੁਲ। ਠੀਕ ਹੈ। ਠੀਕ ਹੈ, ਠੀਕ ਹੈ। ਤਾਂ ਮਿੱਤਰੋ ਦੇਖ ਰਹੇ ਬੱਤੇ ਕਹਿ ਸਕਦੇ ਇਹਨੂੰ। ਇਹ ਕਿੰਨੇ ਇੰਚੀ ਲਾਈ ਲੂਏ ਤੁਸੀਂ?
ਇਹ ਚਾਰ ਇੱਥੇ ਬੁਸ਼ ਹੈ ਜੀ
ਕਹਿ ਕੇ ਕੀ ਸਿਸਟਮ ਆ ਗਿਆ ਜੀ? ਤੇ ਇਹ ਬੋਸ਼ ਦੀ ਲਾਈਫ ਬਈ ਕਿਵੇਂ ਰਹੂਗੀ?
ਲਾਈਫ।
ਕਿਹੜੇ ਯੂਜ਼ ਕਰਦੇ ਹੋ ਤੁਸੀਂ?
ਇਹ ਬੈਰਿੰਗ ਪੰਜ ਸੌ ਪੈਂਤੀ ਨੰਬਰ ਰਾਜਕੋਟ ਦਾ ਬੈਰਿੰਗ ਆ ਸਾਡਾ ਜੀ।
ਠੀਕ ਹੈ।
ਹਾਂਜੀ ਹਾਂਜੀ। ਬਸ ਉੱਤੇ ਬੈਠੇ ਅਗਲੇ ਨੇ Tractor ਤੇ ਬੈਠ ਕੇ ਆਪੇ ਹੀ ਸੱਟ ਹਿੱਸਾ ਲੱਗ ਜਾਣਾ, ਆਪੇ ਹੀ ਇਕੱਠਾ ਹੋ ਜਾਣਾ ਜਿੰਨਾ ਮਰਜ਼ੀ।
ਇਹ ਇਹਨੂੰ ਠੀਕ ਹੈ। ਇਹ ਵੀ ਆਪਾਂ ਐ ਨਹੀਂ ਇੱਕ ਸਾਈਡ ਦੇ ਤਵੇ ਅੱਡ ਘਸ ਜਾਣਗੇ ਜਦੋਂ ਤੱਕ ਸੈੱਟ ਘਸੂਗਾ।
ਹਾਂ ਚੱਲੂਗਾ, ਇੱਕੋ ਜਿਹੇ ਕਸਣਗੇ, ਗਰੰਟੀ ਹੈ ਜੀ ਸਾਡੀ।
ਕਿਆ ਬਾਤ, ਇਹ ਗਾਰੰਟੀ ਹੈ ਜੀ ਜਮਾਂ। ਕਿਆ ਤਾਂ ਮਿੱਤਰੋ ਦੇਖੀਏ ਤਾਂ ਜੱਚਦੀਆਂ ਬੜੀਆਂ Tractor ਮਾਰੇ ਪਾਈਆਂ ਤੇ ਰੰਗ ਬੜਾ ਸੋਹਣਾ ਰੰਗ।
ਠੀਕ ਹੈ ਜੀ।
ਸਵਾਗਤ ਆ ਦੋਸਤੋ ਤੁਹਾਡਾ ਆਪਣੇ Respect Farmer Tv channel ਤੇ ਜੀ। ਵੀਡੀਓ ਦੇ ਵਿੱਚ ਤਵੀਆਂ ਦੇਖ ਰਹੇ ਹਾਂ ਜੀ, ਕਿਹੜੀ ਫਰਮ ਤੋਂ ਤਿਆਰ ਹੋਈਆਂ ਆਪਾਂ ਸਾਰੀ ਜਾਣਕਾਰੀ ਬਾਈ ਹੋਰਾਂ ਤੋਂ ਲੈਣੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਚੈਨਲ ਤੇ ਆਇਆ ਨਾ।
ਧੰਨਵਾਦ ਜੀ। ਬਾਈ ਜੀ ਆਪਣਾ ਨੇਮ ਤੇ ਪ੍ਰੋਪਰ ਐਡਰੈਸ ਦੱਸੀਏ ਜੀ ਆਪਣੀ ਵਰਕਸ਼ਾਪ ਦਾ ਜੀ।
ਨਾਮ ਸੰਤੋਖ ਸਿੰਘ ਹੈ ਜੀ ਆਪਣਾ, ਤੇ ਐਡਰੈਸ ਆਪਣਾ Santokh agriculture works, Muktsar road, Jaito ਹੈ।
ਠੀਕ ਹੈ ਜੀ। ਠੀਕ ਹੈ ਜੀ। ਜੈਤੋ ਮੰਡੀ ਦੇ ਵਿੱਚ ਮਿੱਤਰੋ ਖੜੇ ਹੋਏ ਆਪਾਂ, ਇਹਨਾਂ ਵੱਲੋਂ ਇਹ ਤਵੀਆਂ ਤਿਆਰ ਕਰੀਆਂ ਗਈਆਂ। ਤੇ ਬਾਈ ਜੀ ਇਹ ਪਹਿਲਾਂ ਤਾਂ ਦਵੀ ਆਪਣਾ ਤਵੀਆਂ ਕਿੰਨੇ ਬਾਈ ਕਿੰਨੇ ਦਾ ਸੈੱਟ ਹੈ ਜੀ ਇਹ?
ਇਹ ਬਾਈ ਦਸ ਦਸ ਦਾ ਸੈੱਟ ਹੈ ਵੀ ਤਵੀਆਂ।
ਠੀਕ ਹੈ ਜੀ।
ਇਹ ਅਸੀਂ ਨਵਾਂ ਮਾਡਲ ਲਾਂਚ ਕੀਤਾ ਜੀ।
ਠੀਕ ਹੈ। ਇਹ ਬਾਈ ਨਵਾਂ ਮਾਡਲ ਜਿਵੇਂ ਤੁਸੀਂ ਕਿਹਾ, ਇਹ ਪਾਵਰ ਦਾ ਪਹਿਲੀ ਵਾਰੀ ਲਾਂਚ ਕਰਿਆ ਜਾਂ ਕੀ ਇਹਦੇ 'ਚ ਕਿਹੜੇ ਬੇਸ ਤੇ ਕਹਿ ਰਹੇ ਹੋ ਤੁਸੀਂ?
ਨਹੀਂ ਨਹੀਂ, ਪਾਵਰ ਤਾਂ ਅਸੀਂ ਪਹਿਲਾਂ ਵੀ ਕਰਦੇ ਸੀਗੇ, ਪਾਵਰ ਪਹਿਲਾਂ ਅਸੀਂ ਇਕੱਲੀ ਪਾਵਰ ਹੀ ਕਰਦੇ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਜਿਹੜਾ ਅਸੀਂ ਉਹਨੂੰ ਡਬਲ ਕਰਤਾ ਵੀ ਤੁਹਾਨੂੰ ਕੱਲ੍ਹ ਨੂੰ ਪਾਵਰ ਤੇ ਨਹੀਂ ਵਰਤਣਾ ਜਾਂ ਕੋਈ Tractor ਵਾਲੇ ਨੂੰ ਮੰਗਮਾ ਨਹੀਂ ਦੇਣਾ ਸੈੱਟ ਪਾਵਰ ਵਾਲਾ, ਉਹਦੇ ਵਾਸਤੇ ਅਸੀਂ ਡਬਲ ਕਰਤਾ ਜੀ।
ਠੀਕ ਹੈ। ਠੀਕ ਹੈ। ਅੱਛਾ ਜੀ।
ਉਹ ਹੁਣ ਬੀਮ ਤੇ ਵੀ ਦੂਜੂ ਵੀ ਚੱਲੂਗਾ, ਸਿੰਪਲ ਤਵੀਆਂ ਵਾਂਗੂ ਵੀ ਕੰਮ ਕਰੂਗਾ ਇਹ।
ਠੀਕ ਹੈ। ਇਹ ਘੋੜਾ ਉਵੇਂ ਜਿਵੇਂ ਆਪਣੀਆਂ ਸੈਂਪਲ ਬਿਨਾਂ ਪਾਵਰ ਵਾਲੀਆਂ ਤਵੀਆਂ ਉਹ ਚੀਜ਼ ਲੱਗੀ ਹੋਈ ਹੈ।
ਹਾਂਜੀ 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 ਹਾਂਜੀ, ਉਵੇਂ ਕੰਮ ਕਰੂਗਾ।
ਠੀਕ ਹੈ। ਤੇ ਬਾਈ ਜੀ ਆਪਾਂ ਲੋਹਾ ਕਿਹੜਾ ਵਰਤਦੇ ਆ ਜੀ?
ਹਾਂਜੀ ਹਾਂਜੀ। ਲੋਹਾ ਆਪਾਂ I S I ਵਰਤਦੇ ਆ ਸਾਰਾ ਜੀ।
ਠੀਕ ਹੈ ਜੀ। ਤੇ ਇਹ ਜੋ ਆਪਾਂ ਬੀਮ ਵਗੈਰਾ ਇਹ ਦੇਖ ਰਹੇ ਹਾਂ, ਬੱਤੇ ਕਹਿ ਸਕਦੇ ਇਹਨੂੰ, ਇਹ ਕਿੰਨੇ ਇੰਚੀ ਲਾਏ ਲੂਏ ਤੁਸੀਂ?
ਹਾਂ, ਇਹ ਚਾਰ ਇੰਚੀ ਦਾ ਲਾਇਆ ਬਾਈ ਜੀ, ਇੱਕ ਕੁਆਂਟਲ ਵਜਨ ਦੇ ਵਿੱਚ ਹੈ ਜੀ, ਵੀਹ ਕਿਲੋ ਦੇ ਵਿੱਚ ਆਉਂਦਾ ਇੱਕ ਕੁਆਂਟਲ ਵਜਨ, ਹੈਵੀ ਚ ਲਾਇਆ।
ਇੱਕ ਕੁਆਂਟਲ ਵਜਨ ਵਾਲਾ ਜਿਹੜਾ ਇਹ ਲਾਇਆ ਵਾ। ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਕੀ ਜਿਵੇਂ ਤੁਸੀਂ ਕਿਹਾ ਵੀ ਇਹ ਨਵਾਂ ਲਾਂਚ ਕਰਿਆ, ਇਹਦੇ ਵਿੱਚ ਫਿਰ ਡਿਜ਼ਾਈਨ ਦਾ ਵੀ ਫਰਕ ਪਿਆ ਜੀ ਪਹਿਲਾਂ ਨਾ?
ਇਹ ਚ ਡਿਜ਼ਾਈਨ ਵੀ ਅਸੀਂ ਫਰਕ ਪਾਤਾ। ਇੱਧਰ ਸਾਰੀਆਂ ਪਲੇਟਾਂ ਕਰਤੀਆਂ ਆਪਾਂ ਸਾਰੀਆਂ, ਆਹ ਇੱਧਰ ਪਲੇਟਾਂ ਕਰਤੀਆਂ, ਦੇਖੋ ਪਲੇਟ ਕਰਤੀ ਸਾਰੀ ਆਹ।
ਠੀਕ ਹੈ ਜੀ। ਠੀਕ ਹੈ। ਅੱਛਾ, ਜੇ ਉਹ ਆ ਆਪਾਂ ਪਲੇਟ ਦੇਖ ਰਹੇ ਹਾਂ, ਇੱਥੇ ਪਹਿਲਾਂ ਬੱਤਾ ਆਉਂਦਾ ਸੀ ਇਸ ਤਰ੍ਹਾਂ।
ਇੱਥੇ ਬੱਤਾ ਸੀਗਾ ਪਹਿਲਾਂ, ਹੁਣ ਇੱਥੇ ਪਲੇਟ ਕਰਤੇ, ਉਹ ਸੈੱਟ ਅੰਦਰੋਂ ਭਰਦਾ ਸੀਗਾ, ਇਹ ਹੁਣ ਇਹ ਪੂਰਾ ਅੰਦਰੋਂ।
ਠੀਕ ਹੈ ਜੀ। ਅੱਛਾ, ਇਹ ਤਾਂ ਖਾਲੀ ਹੋ ਗਿਆ ਇਹ।
ਹਾਂਜੀ ਹਾਂਜੀ। ਇੱਕ ਆਪਾਂ ਗਰੀਸ ਪੈਪ ਇਹਦੀ ਤਾਂ ਕਰਤੀ ਜੀ, ਇੱਥੋਂ ਥੱਲੇ ਨਹੀਂ ਝੁਕਣਾ ਪੈਂਦਾ, ਉੱਤੋਂ ਹੀ ਗਰੀਸ ਹੋ ਜਾਊਗਾ ਜੀ।
ਠੀਕ ਹੈ ਜੀ। ਇੱਥੇ ਗਰੀਸ ਪੈਨ ਆ ਗਈ। ਹਾਂ, ਬਹੁਤ ਸੋਹਣਾ ਕੰਮ ਇਹ। ਨਿੱਕੀਆਂ ਨਿੱਕੀਆਂ ਚੀਜ਼ਾਂ ਸਹੂਲਤਾਂ ਹੀ ਹੁੰਦੀਆਂ, ਕਿਸਾਨ ਵੀਰਾਂ ਨੂੰ ਪਤਾ ਹੀ ਹੈ ਵੀ ਗਰੀਸ ਕਰਨਾ ਸੌਖਾ ਹੋਵੇ ਤਾਂ ਬੰਦਾ ਉਹਨਾਂ ਹੀ ਛੇਤੀ ਕਰ ਦਿੰਦਾ।
ਹਾਂਜੀ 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 ਹਾਂਜੀ।
ਤੇ
ਫਿਰ ਆਪਾਂ ਆਹ ਇੰਡੀਕੇਟਰ ਵਗੈਰਾ ਨਵੇਂ ਦਿੱਤੇ ਐਤਕੀ ਜੀ, ਕਿਉਂ ਰਾਤ ਨੂੰ ਹਨੇਰੇ ਕੁ ਵੇਲੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ, ਜਿਵੇਂ ਹੁਣ ਤੁਸੀਂ ਇਹ ਪਲੇਟ ਕਿਹਾ, ਇਹਦਾ ਕੋਈ ਹੋਰ ਬੈਨੀਫਿਟ ਰਹੂਗਾ? ਮਜ਼ਬੂਤੀ ਤਾਂ ਨਹੀਂ ਘਟੀ ਹੋਣੀ ਜੀ?
ਮੋ ਮਜ਼ਬੂਤੀ ਵਧੀਆ ਜੀ ਇਹਦੀ, ਘਟੀ ਨਹੀਂ ਜੀ, ਵਧੀਆ।
ਘਟੀ ਨਹੀਂ ਹੋਊਗੀ, ਪੱਕੀ ਗੱਲ?
ਹਾਂਜੀ ਹਾਂਜੀ।
ਹਾਂ, ਵੀ ਜਿਵੇਂ ਇੱਥੇ ਬੱਤਾ ਘੁੰਮਿਆ ਸੀ ਤੇ ਹੁਣ ਇਹ ਇਹ ਪਲੇਟ ਵੈਸੇ ਕਿੰਨੇ ਐਮ ਐਮ ਲਾਈ ਹੋਊ? ਮੋਟੀ ਲਾਈ ਹੈ?
ਇਹ ਬਾਰਾਂ ਐਮ ਐਮ ਲੱਗੀ ਹੈ ਜੀ।
ਅੱਛਾ, ਬਾਰਾਂ ਐਮ ਐਮ ਲੱਗੀ ਹੈ, ਜਾਣੀ ਬੱਤੇ ਵਾਂਗੂ ਹੀ ਕੰਮ ਕਰੂਗੀ ਇਹ।
ਹਾਂਜੀ ਹਾਂਜੀ ਹਾਂਜੀ। ਬੱਤੇ ਤੋਂ ਵੀ ਜ਼ਿਆਦਾ ਮਜ਼ਬੂਤ ਹੈ ਜੀ
ਠੀਕ ਹੈ। ਤੇ ਜੇ ਆਪਾਂ ਹੁਣ ਬਈ ਬੈਰਿੰਗਾਂ ਬਾਰੇ ਗੱਲ ਕਰੀਏ ਜੀ, ਇਹ ਜੇ ਬੈਰਿੰਗ ਵਗੈਰਾ ਕਿਹੜੇ ਯੂਜ਼ ਕਰਦੇ ਹੋ ਤੁਸੀਂ?
ਇਹ। ਬੈਰਿੰਗ ਪੰਜ ਸੌ ਪੈਂਤੀ ਨੰਬਰ ਰਾਜਕੋਟ ਦਾ ਬੈਰਿੰਗ ਆ ਸਾਡਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਇਹ ਇਹ ਬੈਰਿੰਗ ਤੁਸੀਂ ਪਹਿਲਾਂ ਤੋਂ ਹੀ ਵਰਤ ਰਹੇ ਹੋਵੋਗੇ, ਕਦੇ ਕੋਈ ਸ਼ਿਕਾਇਤ ਵਾਲੀ ਗੱਲ ਤਾਂ ਨਹੀਂ ਆਈ ਬਈ?
ਇਹ ਮੈਂ ਘੱਟੋ ਘੱਟ ਪੱਚੀ ਸਾਲ ਤੋਂ ਬੈਰਿੰਗ ਵਰਤ ਰਿਹਾ ਜੀ ਇਹ।
ਠੀਕ ਹੈ ਜੀ। ਤੇ
ਜਿਹੜਾ ਆਪਾਂ ਤਵਾ ਵੀ ਵਰਤ ਰਹੇ ਹਾਂ, ਉਹ ਵੀ ਪੱਚੀ ਸਾਲ ਤੋਂ ਪਾ ਰਿਹਾ ਹਿੱਪੋ ਦਾ ਤਵਾ ਮੈਂ।
ਠੀਕ ਹੈ ਜੀ, ਠੀਕ ਹੈ। ਇਹ ਤਵਾ ਦੇਖੋ ਮਿੱਤਰੋ, ਇਹ ਸਟੈਂਡਰਡ ਸਾਈਜ਼ ਹੀ ਹੋਣਾ ਇਹ ਤਾਂ ਜੀ।
ਇਹ ਸਟੈਂਡਰਡ ਸਾਈਜ਼ ਹੈ ਚੌਵੀ ਇੰਚੀ ਦਸ ਕਿਲੋ ਚ ਹੈ।
ਠੀਕ ਹੈ ਜੀ। ਤੇ ਬਾਕੀ ਬਈ ਜਿਵੇਂ ਜੋ ਇਹਦੀ ਇਹ ਵੀ ਸਟੈਂਡਰਡ ਸਾਈਜ਼ ਹੀ ਹੁੰਦਾ ਜੀ ਫਲਾਈ?
ਹਾਂ, ਇਹ ਸਟੈਂਡਰਡ ਸਾਈਜ਼ ਆ ਪੌਣੇ ਨੌ ਇੰਚੀ ਜੀ।
ਠੀਕ ਹੈ, ਠੀਕ ਹੈ। ਤੇ ਇੱਧਰ ਫੇਰ ਆਪਾਂ ਦੇਖੀਏ ਜੀ, ਇੱਕ ਪਲੇਟ ਆਹ ਤੁਸੀਂ ਬੜੀ ਸੋਹਣੀ ਲਾਈ ਹੈ ਜੀ।
ਇਹ ਮਿੱਟੀ ਵਾਸਤੇ ਲਾਈ ਹੈ ਜੀ ਅਸੀਂ, ਅਗਲੇ ਦੇ ਵਾਹ 'ਚ ਮਿੱਟੀ ਨਹੀਂ ਸੜਦੀ।
ਅੱਛਾ, ਮੈਨੂੰ ਲੱਗਿਆ ਠੀਕ ਹੈ, ਜਿਵੇਂ ਆਪਣੀਆਂ ਜਦੋਂ ਤਵੀਆਂ ਛੱਡੀਆਂ ਹੁੰਦੀਆਂ ਤਾਂ ਆਹ ਤਵਾ ਇੱਧਰ ਨੂੰ ਮਿੱਟੀ ਸੱਟਦਾ।
ਜਦੋਂ ਆਪਾਂ ਸਾਂਝੀ ਵੱਟ ਤੇ ਜਾਂਦੇ ਆ, ਉਦੋਂ ਫਿਰ ਅਗਲੇ ਦੀ ਮਿੱਟੀ ਜਾਂਦੀ ਹੈ, ਇਹਨੇ ਮਿੱਟੀ ਜਾਣ ਨਹੀਂ ਦੇਣੀ ਜੀ।
ਬਿਲਕੁਲ। ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਮਿੱਤਰੋ, ਇਹ ਜਿਹੜੇ ਅਗਲੇ ਤਵਿਆਂ ਦੀ ਮਿੱਟੀ ਆ ਉਹ ਇੱਥੇ ਹੀ ਰੱਖੀ ਜਾਊ। ਮੈਨੂੰ ਲੱਗਿਆ ਵੈਸੇ ਬਈ ਕਿਤੇ ਸੋਹਣ ਪੁਣੇ ਨੂੰ ਲਾਈ ਹੈ, ਵੈਸੇ ਪਲੇਟ ਲੱਗਦੀ ਵੀ ਸੋਹਣੀ ਹੈ ਤੇ ਨਾਲ ਨਾਲ ਫਾਇਦਾ ਵੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਬਾਕੀ ਦੇਖੀਏ ਤਾਂ ਮੋਡੀਫਿਕੇਸ਼ਨਾਂ ਨੂੰ, ਜਿਵੇਂ ਅੱਜ ਕੱਲ੍ਹ ਦਾ ਜ਼ਮਾਨਾ ਜੀ, ਉਸ ਤਰ੍ਹਾਂ ਬਾਈ ਨੇ ਸਾਰੀਆਂ ਸ਼ਕੀਨੀਆਂ ਨੂੰ ਲਾਤੀਆਂ ਆ, ਘੋੜੇ ਵਗੈਰਾ ਲੱਗੇ ਆ। ਤਾਂ ਇੰਡੀਕੇਟਰ ਤੁਸੀਂ ਦੇਖੋ, ਇਹ ਤਾਂ ਬਹੁਤ ਜ਼ਰੂਰੀ ਹੈ ਬਈ ਇਹ ਸੇਫਟੀ ਰਹਿੰਦੀ ਹੈ, ਜਿਵੇਂ ਸੈੱਟ ਵੱਡਾ ਤੇ ਸੜਕ ਤੇ ਕਾਫੀ ਚੌੜਾ ਜਾਂਦਾ। ਤੇ ਉਸ ਤੋਂ ਬਾਅਦ ਵੀ ਜਿਹੜਾ ਹਿੱਸਾ ਯੂਜ਼ ਕਰਦੇ ਆ ਤੁਸੀਂ ਜੀ, ਇਹ ਦੱਸੋ ਜੀ, ਇਹ ਕਿਵੇਂ ਮਜ਼ਬੂਤ ਆ ਕੰਮ?
ਇਹ ਵੀ ਆਪਾਂ ਪੂਰੀ ਮਜ਼ਬੂਤੀ ਦਾ ਲਾਇਆ ਹੋਇਆ ਜੀ ਹਿੱਸਾ ਜੀ ਇਹ।
ਅੱਛਾ, ਤੇ ਇਹਦੇ ਬਈ ਟਾਇਰ ਟੂਰ ਗਾਹਕ ਦੀ ਪਸੰਦ ਦੇ ਹੁੰਦੇ ਆ ਜਾਂ ਤੁਸੀਂ ਆਪਦੇ ਹਿਸਾਬ ਨਾਲ ਲਾਉਣੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਅਸੀਂ ਮਾਡਲ ਦੇ ਹਿਸਾਬ ਨਾਲ ਹੀ ਪਾਉਣੇ ਆ ਜੀ।
ਠੀਕ ਹੈ, ਬਈ ਕੋਈ ਲਾਂਭੇ ਵਾਲਾ ਕੰਮ ਨਾ ਹੋਵੇ ਕੱਲ੍ਹ ਨੂੰ।
ਹਾਂਜੀ ਹਾਂਜੀ। ਨਾ ਨਾ ਜੀ, ਕੋਈ ਲਾਂਭੇ ਹਵਾ ਵਾਲੇ ਟਾਇਰ ਆ ਇਹ ਟੂਬ।
ਠੀਕ ਹੈ ਜੀ। ਤੇ ਰੈਮ ਰੂਮ ਵਧੀਆ ਬਾਈ।
ਹਾਂਜੀ ਹਾਂਜੀ।
ਤੇ ਠੀਕ ਹੈ, ਲੋਹੇ ਦੀ ਹੱਬ ਦੇ ਵਿੱਚ ਲਾਉਣੇ ਆ।
ਲੋਹੇ ਦੀਆਂ ਹੱਬਾਂ ਇਹਦੀਆਂ ਜੀ।
ਤੇ ਇਹ ਹਿੱਸਾ ਹੁੱਸਾ ਬਈ ਕਦੇ ਵਿੰਗਾ ਹੋਣ ਦੀ ਸ਼ਿਕਾਇਤ?
ਨਾ, ਮਤਲਬ ਹੀ ਨਹੀਂ ਜੀ, ਪੂਰਾ ਹੈਵੀ ਆ ਜੀ।
ਠੀਕ ਹੈ। ਤੇ ਜੋ ਬਈ ਇੱਥੇ ਫਿਰ ਬਈ ਬੈਰਿੰਗ ਆ ਗਿਆ ਕਿ ਕੀ ਸਿਸਟਮ ਆ ਗਿਆ ਜੀ?
ਚਾਲੀ ਐਮ ਐਮ ਦਾ ਹਿੱਸਾ ਜੀ। ਇੱਥੇ ਬੁਸ਼ ਆ ਜੀ।
ਤੇ ਇਹ ਬੋਸ਼ ਦੀ ਲਾਈਫ ਬਈ ਕਿਵੇਂ ਰਹੂਗੀ?
ਲਾਈਫ ਇਹਦੀ ਦਸ ਸਾਲ ਦੀ ਹੈ ਜੀ ਘੱਟੋ ਘੱਟ, ਤਾਂ ਗਰੰਟੀ ਦਿੰਦੇ ਆ ਜੀ।
ਕੱਸਦਾ ਨਹੀਂ ਇਹ।
ਹਾਂਜੀ।
ਠੀਕ ਹੈ। ਇਹ ਜਦੋਂ ਬਈ ਹੁਣ ਛੱਡਣਾ ਵਗੈਰਾ ਉਹ ਵੀ ਸੌਖਾ ਕੰਮ ਬਈ ਉੱਤੇ ਬੈਠਾ ਬੰਦਾ ਇਹਨੂੰ?
ਬਸ ਉੱਤੇ ਬੈਠੇ ਅਗਲੇ ਨੇ Tractor ਤੇ ਬੈਠ ਕੇ ਆਪੇ ਹੀ ਸੱਟ ਹਿੱਸਾ ਲੱਗ ਜਾਣਾ, ਆਪੇ ਹੀ ਇਕੱਠਾ ਹੋ ਜਾਣਾ, ਜਿੰਨਾ ਮਰਜ਼ੀ ਖੋਲ ਲਓ ਇਹਨੂੰ।
ਠੀਕ ਹੈ। ਇਹ ਵੀ ਆਪਾਂ ਆਪਾਂ ਬਾਈ ਦਿਖਾਵਾਂਗੇ ਆਪਾਂ, ਠੀਕ ਹੈ ਜੀ।
ਹਾਂਜੀ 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 ਹਾਂਜੀ
ਹਾਂ, ਕੋਈ ਗੱਲ ਨਹੀਂ ਮਿੱਤਰੋ, ਬਾਅਦ ਚ ਤੁਹਾਨੂੰ ਦਿਖਾਉਣੇ ਆ। ਤੇ ਇਹ ਇਹ ਵੀ ਬਈ ਐਡਜਸਟਮੈਂਟ ਵਾਲੀ ਦਿੱਤੀ ਇੱਥੋਂ ਬਈ ਹਿੱਸਾ ਕਈ ਵਾਰੀ ਬਈ ਕਈ ਵਾਰੀ ਘੱਟ ਚੱਕੀ ਦਾ ਜਾਂ ਵੱਧ, ਇਸੇ ਫਾਇਦੇ ਨੂੰ ਲਾਈ ਹੈ।
ਹਾਂਜੀ ਹਾਂਜੀ। ਇਹ ਐਡਜਸਟਮੈਂਟ ਹੋ ਜਾਂਦੀ ਹੈ ਜੀ। ਹਾਂਜੀ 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 ਹਾਂਜੀ
ਠੀਕ ਹੈ ਜੀ। ਤਾਂ ਇਹ ਤਕਨੀਕ ਬਈ ਬੜੀ ਘੈਂਟ ਲਾਈ ਯਾਰ, ਇਹ ਵੀ ਐ ਲੇਜ਼ਰ ਕਟਿੰਗ ਦੇ ਵਿੱਚ ਕਰਾਈ ਵੀ ਹੈ।
ਹਾਂਜੀ। ਲੇਜ਼ਰ ਕਟਰ ਦੇ ਵਿੱਚ ਆ ਜੀ
ਠੀਕ ਹੈ। ਤਾਂ ਆ ਵੀ ਮਿੱਤਰੋ ਦੇਖੋ ਤੁਸੀਂ, ਲੇਜ਼ਰ ਕਟਿੰਗ ਦੇ ਵਿੱਚ ਜਿਹੜਾ ਨੇਮ ਵਗੈਰਾ ਸਾਰਾ ਕੁਝ ਲਿਖਿਆ ਹੋਇਆ।
ਇਹਦੇ ਵਿੱਚ।
ਇਹ ਬਈ ਜਦੋਂ ਪਾਈਪ ਲੱਗੀ ਹੈ ਜੀ, ਇਹ ਵੀ ਫੋਕੀ ਜੀ ਤਾਂ ਨਹੀਂ ਕਿਤੇ ਵੀ ਟਾਈਮ ਪਾ ਕੇ ਪਾਣੀ ਪੂਣੀ ਨਹੀਂ ਗਲ ਜੇ ਇਹ?
ਹਾਂਜੀ ਹਾਂਜੀ ਹਾਂਜੀ। ਨਹੀਂ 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 ਜੀ, ਨਹੀਂ ਨਹੀਂ ਨਹੀਂ, ਇਹ ਗਿਆਰਾਂ ਐਮ ਐਮ ਮੋਟੀ ਹੈ ਜੀ ਵਿੱਚੋਂ, ਸਖਤ ਆ ਜੀ।
ਅੱਛਾ, ਇਹ ਵੀ ਐ ਪੂਰੀ ਸਖਤ ਲੱਗੀ ਵੀ ਹੈ, ਐ ਨਹੀਂ ਵੀ ਕੱਲ੍ਹ ਨੂੰ ਇਹ ਚ ਪਾਣੀ ਪੂਣੀ ਖੜਾ ਰਹੇ ਤੇ ਪਾਈਪ ਜੀ ਚ ਮੋਰੀਆਂ ਨਿਕਲ ਜਾਣ।
ਹਾਂਜੀ ਹਾਂਜੀ ਹਾਂਜੀ। ਨਾ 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 ਨਾ, ਇਹ ਤਾਂ ਲਾਈਫ ਟਾਈਮ ਵਾਸਤੇ ਹੈ ਜੀ।
ਬਸ ਸਹੀ ਗੱਲ। ਠੀਕ ਹੈ, ਠੀਕ ਹੈ। ਤਾਂ ਬਾਕੀ ਬਈ ਮਿੱਤਰੋ ਆ ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ, ਸਾਰੇ ਤਕਰੀਬਨ ਵਿੱਚ ਵੀਡੀਓ ਦੇਖਣ ਵਾਲੇ ਭਰਾ ਵੀ ਜਾਣਦੇ ਹੋਣੇ ਆ ਸੰਤੋਖ ਐਗਰੀਕਲਚਰ।
ਕਿੰਨੇ ਸਾਲਾਂ ਤੋਂ ਜਿਹੜੀ ਮਸ਼ਹੂਰ ਆ। ਤੇ ਅੱਗੇ ਆਪਾਂ ਬਾਈ ਇਹ ਮੇਨ ਗੱਲ ਇੱਕ ਹੋਰ ਕਰੀਏ, ਜਿਵੇਂ ਆਮ ਤਵੀਆਂ ਨਾ ਜਿਵੇਂ ਵੱਡੀਆਂ ਹੋ ਜਾਂਦੇ ਸੈੱਟ, ਇਹ ਵੀਹ ਦਾ ਸੈੱਟ ਹੋ ਗਿਆ ਤਾਂ Tractor ਨੂੰ ਬਈ ਇੱਕ ਇੱਕ ਪਾਸੇ ਨੂੰ ਕੋਈ ਖਿੱਚਦੀ ਹੁੰਦੀ ਤਾਂ ਵੀ ਐ ਸੌਖੀ ਛੇਤੀ ਨਹੀਂ ਚੱਲਦੀ।
ਨਾ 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 ਜੀ, ਤੁਸੀਂ ਸੰਗਲ ਲਾ ਦਿਓ ਜੀ, ਸੰਗਲ ਲਾ ਦਿਓ, ਵਾਹਣ ਦੇ ਵਿਚਾਲਦੀ ਕਰ ਦਿਓ ਇਹਨੂੰ,
ਠੀਕ ਹੈ ਜੀ। ਅੱਛਾ ਜੀ।
ਕਿਸੇ ਪਾਸੇ ਵੀ ਗੁੱਡੀ 'ਚ ਨਹੀਂ ਵੱਜੂਗਾ ਟਾਇਰ।
ਠੀਕ ਹੈ।
ਐ ਨਹੀਂ ਵੀ ਸੰਗਲ ਭੰਨੀ ਜਾਊਗਾ, ਇੰਨੀ ਗਰੰਟੀ ਆਪਣੀ।
ਠੀਕ ਹੈ। ਇਹ ਸ਼ੁੱਧ ਤਾਂ ਸ਼ੁੱਧ ਤਾਂ ਹੈਗੀ ਤੁਹਾਡੀ?
ਸ਼ੁੱਧ ਸਾਰੇ ਦੇ ਸਾਰੇ ਤਵੇ ਇੱਕੋ ਜਿਹੇ ਘਸਣਗੇ।
ਠੀਕ ਹੈ, ਵੀ ਐ ਨਹੀਂ ਇੱਕ ਸਾਈਡ ਦੇ ਤਵੇ ਅੱਡ ਘਸ ਜਾਣਗੇ ਜਦੋਂ ਤੱਕ ਸੈੱਟ ਘਸੂਗਾ।
ਹਾਂ, ਚੱਲੂਗਾ, ਇੱਕੋ ਜਿਹੇ ਘਸਣਗੇ, ਗਰੰਟੀ ਹੈ ਜੀ ਸਾਡੀ।
ਕਿਆ ਬਾਤ ਹੈ, ਇਹ ਗਾਰੰਟੀ ਹੈ ਜੀ ਜਮਾਂ। ਕਿਆ ਬਾਤ ਹੈ ਮਿੱਤਰੋ, ਤਾਂ ਫੇਰ ਹੀ ਜਿਹੜਾ ਤਵੀਆਂ ਦੇ ਵਿੱਚ ਨਾਮ ਕਮਾਇਆ ਹੋਇਆ ਸੰਤੋਖ ਐਗਰੀਕਲਚਰ ਵਰਕਸ ਨੇ ਜੀ। ਤੇ ਇਹ ਚੀਜ਼ ਬਈ ਕੋਈ ਐਡਜਸਟਮੈਂਟ ਆ ਜ਼ਿਮੀਂਦਾਰ ਨੂੰ ਕਰਨ ਦੀ ਲੋੜ ਨਹੀਂ, ਜਮਾਂ ਜਾ ਕੇ ਸਿੱਧੀਆਂ ਜੋੜ ਦੇ ਵੀ ਕੋਈ ਐ Tractor ਨੂੰ ਇੱਕ ਪਾਸੇ ਨਹੀਂ ਖਿੱਚੂਗਾ, ਮਤਲਬ ਹੀ ਨਹੀਂਗਾ।
ਸਿੱਧੀਆਂ ਜਾ ਕੇ ਕੋਈ ਲੋੜ ਨਹੀਂ ਐਡਜਸਟਮੈਂਟ। ਨਾ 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 ਜੀ।
ਠੀਕ ਹੈ। ਤੇ ਇਹ ਵੀ ਡਈ ਵੀ ਬੜੀ ਸਪੈਸ਼ਲ ਆਈ, ਆਮ ਉੱਪਰ ਨੂੰ ਖੜੀਆਂ ਹੁੰਦੀਆਂ ਜੀ।
ਹਾਂਜੀ, ਉਹ ਫਿਰ ਮੂੰਹ ਤੇ ਵੱਜਦੀ ਹੈ ਜੀ ਡਈ, ਤਾਂ ਕਈ ਵਾਰ ਇਹ ਇੱਥੋਂ ਚੱਕੋ ਤੇ ਨਾਲ ਹੀ ਲੱਗ ਜਾਂਦੀ ਹੈ ਇੱਧਰ ਆ ਕੇ।
ਅੱਛਾ, ਠੀਕ ਹੈ, ਇਹ ਉੱਪਰ ਹੀ ਪਈ ਰਹਿੰਦੀ ਹੈ।
ਹਾਂਜੀ ਹਾਂਜੀ, ਆਪਾਂ ਵਿਖਾਉਣੇ ਆ ਜੀ ਬਾਅਦ 'ਚ ਤੁਹਾਨੂੰ।
ਬੜੇ ਧਿਆਨ ਨਾਲ ਜਿਹੜਾ ਮਿੱਤਰੋ ਛੋਟੀ ਛੋਟੀ ਚੀਜ਼ ਦਾ ਧਿਆਨ ਰੱਖਿਆ ਗਿਆ। ਤੇ ਬਾਕੀ ਇਹ ਝੰਡੇ ਵਗੈਰਾ ਤੁਸੀਂ ਦੇਖੋ, ਡੈਕੋਰੇਸ਼ਨ ਵੀ ਇਹਨੂੰ ਪੂਰੀ ਦਿੱਤੀ ਗਈ ਹੈ। ਤੇ ਇਹ ਬਈ ਆਪਣੇ ਪਲੱਗ ਵਗੈਰਾ ਆ ਗਏ ਉਹਦੇ ਮਗਰ।
ਇਹ ਉਹ ਬੱਤੀ ਆ ਗਈ ਜੀ ਸੈਂਟਰ ਵਾਲੀ,
ਠੀਕ ਹੈ, ਤਾਂ ਇਹ ਵੀ ਤੁਹਾਨੂੰ ਜਗਾ ਕੇ ਦਿਖਾਵਾਂਗੇ ਮਿੱਤਰੋ। ਤੇ ਬਾਕੀ ਜੋ ਆਪਾਂ ਵਾਇਰ ਦੇਖੀਏ ਤਾਂ ਇਹ ਵੀ ਨੂੰ ਵੀ ਪੂਰਾ ਇਦਾਂ ਕਵਰ ਕਰਕੇ ਦਿੱਤਾ ਹੋਇਆ ਇੰਡੀਕੇਟਰਾਂ ਨੂੰ। ਤੇ ਹਾਂਜੀ ਹਾਂ, ਦੇਖੋ ਮਿੱਤਰੋ ਵੀ ਛੇਤੀ ਕੋਈ ਹੱਥ ਪੈਰ ਖੇਤ ਦੇ ਖੇਤ ਦੇ ਵਿੱਚ ਅਕਸਰ ਹੀ ਕੋਈ ਚੀਜ਼ ਵੱਜਦੀ ਰਹਿੰਦੀ ਹੈ, ਤਾਂ ਇਹਨਾਂ ਨੂੰ ਸੇਫ ਹੈ, ਕੁਛ ਹੁੰਦਾ ਨਹੀਂਗਾ।
ਇੰਡੀਕੇਟਰ ਵੀ ਕਵਰ ਕੀਤੇ ਆਪਣੇ।
ਤੇ ਬਾਈ ਆਪਾਂ ਜੇ ਦੇਖੀਏ ਇਹ ਤਵੀਆਂ ਸਿੰਪਲ ਬਣਾਉਣੀਆਂ ਹੋਣ ਤਾਂ ਉਹ ਵੀ ਤੁਸੀਂ ਬਣਾ ਦਿੰਦੇ ਆ ਜੀ?
ਹਾਂਜੀ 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 ਹਾਂਜੀ।
ਜੇ ਕਿਸੇ ਵੀ ਤਰ੍ਹਾਂ ਦੀ ਗਾਹਕ ਦੀ ਡਿਮਾਂਡ ਹੋਵੇ ਉਹਨਾਂ ਸੈੱਟ ਹੀ ਤਿਆਰ ਕਰ ਦੋਗੇ?
ਹਾਂ, ਬਿਨਾਂ ਪ੍ਰੈਸ਼ਰ ਤੋਂ ਲੈਣੀਆਂ ਬਿਨਾਂ ਪ੍ਰੈਸ਼ਰ ਤੋਂ ਦੇ ਦਿਆਂਗੇ ਜੀ, ਜੇ ਪ੍ਰੈਸ਼ਰ ਵਾਲੀਆਂ ਲੈਣੀਆਂ ਪ੍ਰੈਸ਼ਰ ਤੇ ਦੇ ਦਿਆਂਗੇ ਜੀ, ਦੋਨੇ ਦੇ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਹੋਰ ਬਾਈ ਆਪਾਂ ਵਰਕਸ਼ਾਪ ਤੇ ਕਿਹੜੇ ਕਿਹੜੇ ਸੰਦ ਬਣਾ ਰਹੇ ਹਾਂ ਜੀ?
ਸੰਦ ਆਪਾਂ ਸਾਰੇ ਹੀ ਬਣਾ ਰਹੇ ਹਾਂ ਜੀ, ਕਲਟੀਵੇਟਰ, ਕਣਕ ਬਿਜਾਈ ਮਸ਼ੀਨ, ਜ਼ੀਰੋ ਡਰਿੱਲ, ਤਵੀਆਂ ਤਾਂ ਹੈਗੀਆਂ ਹੈਗੀਆਂ, ਕਲਟੀਵੇਟਰ ਆਪਣੇ ਬਹੁਤ ਮਸ਼ਹੂਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਪਹਿਲਾਂ ਵੀਡੀਓ ਵੀ ਆਪਾਂ ਪਾਈ ਸੀ ਕਲਟੀਵੇਟਰਾਂ ਦੀ ਪਾਈ ਸੀ।
ਉਹ ਵੀ ਪਾਈ ਸੀ। ਹਾਂਜੀ ਹਾਂ, ਜਿਹੜੇ ਵੀਰਾਂ ਨੇ ਮਿੱਤਰੋ ਵੀਡੀਓ ਨਹੀਂ ਦੇਖੀ ਉਹ ਵੀ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਜੀ। ਇਹਨਾਂ ਦੀ ਆਪਾਂ ਹਲਾਂ ਦੀ ਸਪੈਸ਼ਲ ਵੀਡੀਓ ਕਰੀ ਸੀ। ਤਾਂ ਆਪਾਂ ਇਹ ਵੀਡੀਓ ਦੇ ਵਿੱਚ ਵੀ ਬਈ ਨਵੇਂ ਵੀਰ ਜੁੜੇ ਹੁੰਦੇ ਆ ਤੇ ਦੱਸ ਦਈਏ ਵੀ ਹਲ ਵੀ ਆਪਾਂ ਪ੍ਰੈਸ਼ਰ ਵਾਲੇ ਬਣਾ ਦਿੰਦੇ ਆ ਜੀ।
ਹਾਂਜੀ ਹਾਂਜੀ, ਹਲ ਵੀ ਪ੍ਰੈਸ਼ਰ ਵਾਲੇ ਬਣਾਉਣੇ ਆ।
ਠੀਕ ਹੈ ਜੀ, ਭਾਵੇਂ ਸਤਾਰਾਂ ਉੱਨੀ ਜਿੰਨੇ ਡਿਮਾਂਡ ਹੋਊਗੀ।
ਹਾਂਜੀ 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 ਹਾਂਜੀ। ਇਹ ਆਪਾਂ ਸਪੈਸ਼ਲ ਅੱਜ ਤਵੀਆਂ ਤੇ ਵੀਡੀਓ ਬਣਾ ਰਹੇ ਸੀਗੇ ਤਾਂ ਹੀ।
ਹਾਂਜੀ ਹਾਂ, ਚਲੋ ਵੈਸੇ ਵੀਰੇ ਦੱਸਣਾ ਬਈ ਆਪਾਂ ਨੂੰ ਜ਼ਰੂਰੀ ਆ ਹਨਾ, ਵੀ ਆਪਾਂ ਹੋਰ ਸੰਦ ਵੀ ਬਣਾਉਣੇ ਆ, ਇਕੱਲੀ ਤਵੀ ਨਹੀਂ ਬਣਾਉਂਦੇਗੇ।
ਹਾਂਜੀ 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 ਹਾਂਜੀ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵੀਡੀਓ ਦੇਵਾਂਗੇ ਨਵੇਂ ਨਵੇਂ ਸੰਦਾਂ ਦੀਆਂ।
ਤਾਂ ਬਾਕੀ ਠੀਕ ਹੈ, ਠੀਕ ਹੈ ਜੀ। ਤਾਂ ਮਿੱਤਰੋ ਅੱਜ ਖਾਸ ਤੁਹਾਨੂੰ ਜਿਹੜੀਆਂ ਤਵੀਆਂ ਦਿਖਾਈਆਂ, ਇਸ ਤੋਂ ਬਾਅਦ ਤੁਹਾਨੂੰ ਆਪਾਂ ਇਕੱਠੀਆਂ ਹੁੰਦੀਆਂ ਤੇ ਬੰਦ ਹੁੰਦੀਆਂ ਵੀ ਖੁੱਲਦੀਆਂ ਵੀ ਦਿਖਾਵਾਂਗੇ ਤੇ ਕਿਵੇਂ ਪਾਵਰ ਕੰਮ ਕਰਦਾ ਜੀ। ਤੇ ਬਾਈ ਜੀ ਇਹਦਾ ਰੇਟ ਰੂਟ ਕੀ ਹੋਊਗਾ ਜੀ ਬਾਈ?
ਰੇਟ ਸਮੇਂ ਦੇ ਮੁਤਾਬਕ ਆ ਜੀ, ਕਈ ਵਾਰ ਕੋਈ ਵੀਡੀਓ ਛੇ ਮਹੀਨੇ ਬਾਅਦ ਵੇਖਦਾ ਜੀ, ਇਹ ਪ੍ਰੋਬਲਮ ਪੈ ਜਾਂਦੀ ਆ ਕਿ ਰੇਟ ਵੱਧਦੇ ਘਟਦੇ ਰਹਿੰਦੇ ਆ।
ਹਾਂ, ਇਹ ਗੱਲ ਤਾਂ ਹੈਗੀ ਆ ਬਿਲਕੁਲ। ਠੀਕ ਹੈ, ਰੇਟ ਦੀ ਜਾਣਕਾਰੀ ਜਾਂ ਕੋਈ ਵੀ ਸੈੱਟ ਦੀ ਜਾਣਕਾਰੀ ਲੈਣੀ ਉਹ ਤੁਹਾਡੇ ਨਾਲ ਫੋਨ ਤੇ ਸੰਪਰਕ ਕਰ।
ਹਾਂਜੀ, ਫੋਨ ਤੇ ਸੰਪਰਕ ਕਰ ਲਓ ਜੀ।
ਠੀਕ ਹੈ, ਤੇ ਬਾਕੀ ਕਿਸੇ ਨੇ ਆ ਕੇ ਦੇਖਣੀ ਹੋਵੇ ਵਰਕਸ਼ਾਪ ਤਾਂ ਉਹ ਵੀ ਮੁਕਤਸਰ ਰੋਡ ਤੇ ਆ ਕੇ ਦੇਖ ਸਕਦੇ ਹੋ ਵੀ ਕਿਵੇਂ ਇਹ ਬਾਈ ਹੋਰੀ ਤਿਆਰ ਕਰਦੇ ਆ। ਤੇ ਠੀਕ ਹੈ ਬਾਈ, ਹੁਣ ਆਪਾਂ ਇਹਨੂੰ ਖੋਲ ਕੇ ਦਿਖਾਈਏ, ਚਲਾ ਕੇ ਦਿਖਾਈਏ।
ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ, ਤੇ ਇੱਕ ਗੱਲ ਬਾਈ ਰਹਿ ਗਈ ਸੀ, ਇਹਦਾ ਵਜਨ ਦਾ ਆਈਡੀਆ ਕੀ ਹੋਊਗਾ ਜੀ?
ਵਜਨ ਗਿਆਰਾਂ ਕੁਇੰਟਲ ਆ ਜੀ ਇਹਦਾ।
ਅੱਛਾ, ਇਹਨਾਂ ਦਾ ਗਿਆਰਾਂ ਕੁਆਂਟਲ ਦੀਆਂ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਜੀ। ਚਲੋ ਬਹੁਤ ਵਧੀਆ ਬਈ, ਫਿਰ ਤਾਂ ਨਿੱਗਰ ਮਜ਼ਬੂਤ ਆ ਤਵੀਆਂ। ਆਪਾਂ ਵੇਖੀਏ ਵੀਹ ਦਾ ਸੈੱਟ ਆ ਤੇ ਗਿਆਰਾਂ ਕੁਆਂਟਲ ਦਾ ਸੈੱਟ ਆ ਜੀ। ਤੇ ਬਾਈ ਫਿਰ ਲਿਆਈਏ ਆਪਾਂ Tractor ਤੇ ਇਹ ਜਿਹੜੇ ਬਾਈ Tractor ਵਾਲੇ ਆ ਜੀ, ਇਹਨਾਂ ਇਹਨਾਂ ਨੇ ਲਾਈਆਂ ਤਵੀਆਂ?
ਹਾਂਜੀ ਹਾਂਜੀ। ਹਾਂ, ਇਹ ਇਹਨਾਂ ਨੇ ਤਵੀਆਂ ਲਈਆਂ ਉਹ ਆਪਣਾ।
ਠੀਕ ਹੈ, ਤੇ ਆਪਾਂ ਇਹਨਾਂ ਨੂੰ ਵੀ ਮਿਲਾ ਦਈਏ ਜੀ। ਲੈ ਤਾਂ ਮਿੱਤਰੋ ਕਸਟਮਰ ਵੀ ਆਏ ਹੋਏ ਸੀ, ਇਹਨਾਂ ਨੂੰ ਵੀ ਆਪਾਂ ਮਿਲਾਉਣੇ ਆ, ਤੁਹਾਡੇ ਨਾਲ ਪੁੱਛਦੇ ਆ ਬਾਈ ਹੋਰੀ ਕਿੰਨੇ ਸਾਲਾਂ ਤੋਂ ਜੁੜੇ। ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਆਪਣਾ ਨੇਮ ਤੇ ਐਡਰੈਸ ਦੱਸੋ ਜੀ, ਕਿੱਥੋਂ ਆਏ ਤੁਸੀਂ?
ਮੇਰਾ ਨਾਮ ਗੁਰਤੇਜ ਆ ਜੀ, ਪਿੰਡ ਰਾਮਿਆਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਤੇ ਬਾਈ ਜੀ ਇਹ ਜੋ ਤਵੀਆਂ ਦਾ ਸੈੱਟ ਤਿਆਰ ਕਰਾਇਆ ਤੁਸੀਂ, ਪਹਿਲਾਂ ਹੀ ਕਰਾਇਆ ਬਾਈ ਹੋਰਾਂ ਤੋਂ ਕਿ ਪਹਿਲਾਂ ਤੋਂ ਜੁੜੇ ਹੋਏ ਆ?
ਨਹੀਂ, ਪਹਿਲਾਂ ਤੇ ਜੋੜਿਆ, ਸਾਡੇ ਕੋਲ ਦੋ ਸੈੱਟ ਪਹਿਲਾਂ ਵੀ ਹੈਗੇ ਇਹਦੇ ਨਾਲ ਦੇ।
ਠੀਕ ਹੈ, ਤੇ ਵਧੀਆ ਚੱਲਦੇ ਆ ਬਾਈ, ਕੋਈ ਲਾਂਭੇ ਵਾਲੀ ਗੱਲ ਨਹੀਂ?
ਹਾਂ, ਵਧੀਆ ਚੱਲਦੇ ਆ। ਨਾ ਨਾ, ਕੋਈ ਲਾਂਭੇ ਵਾਲੀ ਚੱਕਰ ਨਹੀਂ।
ਠੀਕ ਹੈ, ਉਹ ਚੱਲਦੇ ਦੇਖ ਕੇ ਹੀ ਫਿਰ ਨਵਾਂ ਸੈੱਟ ਜਿਹੜਾ ਤਿਆਰ ਕਰਾਉਣਾ ਹੈ।
ਹਾਂ, ਇਹ ਪਰ ਸਾਡੇ ਕੋਲ Tractor ਦੋ ਤਿੰਨ ਸੀ, ਫਿਰ ਉਹਦਾ ਕਰਕੇ ਸਾਨੂੰ ਇੱਕ ਸੈੱਟ ਹੋਰ ਲੈਣਾ ਪਿਆ।
ਠੀਕ ਹੈ ਬਾਈ, ਚਲੋ ਬਹੁਤ ਵਧੀਆ ਬਾਈ। ਤੇ ਹੋਰ ਵੀ ਸੰਦ ਇਹਨਾਂ ਦੇ ਵਰਤਦੇ ਹੋਗੇ, ਹਲ ਵਗੈਰਾ?
ਹਾਂ, ਇਹਨਾਂ ਦੇ ਮਸ਼ੀਨ ਇਹਨਾਂ ਦੀ ਆ, ਕਲਟੀਵੇਟਰ ਇਹਨਾਂ ਦੇ ਆ, ਸਾਰੇ ਸੰਦੇ ਹੀ ਇਹਨਾਂ ਦੇ ਬਣੇ ਲਏ ਵੇ ਆ।
ਠੀਕ ਹੈ, ਠੀਕ ਹੈ, ਤੇ ਜਾਣੀ ਭਰੋਸਾ ਪੂਰਾ ਵਰਕਸ਼ਾਪ ਤੇ।
ਹਾਂ, ਪੂਰਾ ਭਰੋਸਾ।
ਚਲੋ ਬਹੁਤ ਵਧੀਆ ਬਾਈ ਜੀ।
ਹਾਂ
ਤੇ ਅੱਜ ਫਿਰ ਇਹ ਦਸ ਦਸ ਦਾ ਸੈੱਟ ਲੈ ਕੇ ਚੱਲੇ ਜੀ, ਤੇ ਸੋਹਣਾ ਲੱਗਿਆ ਜੀ, ਪਸੰਦ ਆਇਆ?
ਹਾਂਜੀ ਹਾਂ ਭਾਈ। ਹਾਂ, ਵਧੀਆ, ਸੋਹਣਾ।
ਠੀਕ ਹੈ, ਠੀਕ ਹੈ ਜੀ। ਤੇ ਰੇਟ ਰੂਟ ਪੱਖੋਂ ਹੀ ਵਾਜਬ ਸੀ?
ਹਾਂ, ਸਹੀ ਹੈ ਰੱਬਾ ਜੀ।
ਠੀਕ ਹੈ, ਠੀਕ ਹੈ ਜੀ, ਚਲੋ ਵਧੀਆ ਜੀ।
ਹਾਂ, ਪਹਿਲਾਂ ਵੀ ਸਾਡੇ ਕੋਲ ਵੀਹਾਂ ਵੀਹ ਤਵੀਆਂ ਦਾ ਸੈੱਟ ਹੀ ਹੈ।
ਠੀਕ ਹੈ, ਉਹ ਬਿਨਾਂ ਪਾਵਰ ਹੈ ਕਿ ਪਾਵਰ ਹੈ ਜੀ?
ਨਹੀਂ, ਉਹ ਵੀ ਪਾਵਰ ਹੀ ਹੈ।
ਠੀਕ ਹੈ, ਪਾਵਰ ਹੀ ਹੈ, ਪਹਿਲਾਂ ਵੀ ਪਾਵਰ ਜਿਹੜਾ ਤਿਆਰ ਕਰਕੇ ਦਿੱਤਾ ਇਹਨਾਂ ਨੇ।
ਹਾਂ ਹਾਂ ਹਾਂ, ਪਹਿਲਾਂ ਵੀ ਉਹ ਸੰਤੋਖ ਨਹੀਂ ਕੀਤਾ ਸੀ।
ਠੀਕ ਹੈ, ਠੀਕ ਹੈ ਜੀ। ਤੇ ਜਿਵੇਂ ਉਹ ਕਹਿੰਦੇ ਬਈ ਆਪਣਾ ਸਹੀ ਸੈੱਟ ਚੱਲਦਾ ਜੀ, ਕੋਈ ਖਿੱਚਦਾ ਖੁੱਚਦਾ ਤਾਂ ਨਹੀਂ Tractor ਨੂੰ?
ਹਾਂ, ਵਧੀਆ ਵਧੀਆ ਸੈੱਟ ਚੱਲਦਾ, ਵਧੀਆ, ਸਹੀ ਹੈ ਜਮਾਂ।
ਠੀਕ ਹੈ, ਠੀਕ ਹੈ, ਚਲੋ ਇਹਦਾ ਬਾਕੀ ਗੱਲ ਦੇਖੀਏ ਵੀ ਫੇਰ ਹੀ ਤੁਸੀਂ ਲੈਣਾ ਆ, ਦੂਜੀ ਵਾਰ ਜੇ ਕੋਈ ਪ੍ਰੋਬਲਮ ਹੁੰਦੀ ਬੰਦਾ ਨਹੀਂ ਫਿਰ ਹਨਾ ਆਉਂਦਾ ਨਹੀਂਗਾ।
ਹਾਂ ਹਾਂ, ਫਿਰ ਬਿਲ ਬਿਲਕੁਲ ਬਿਲਕੁਲ।
ਹਾਂ ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ, thank you.
ਤੇ ਇੱਕ ਸਾਨੂੰ ਤੁਸੀਂ ਆਪਣੇ Tractor ਨੂੰ ਖੋਲ੍ਹ ਕੇ ਤੇ ਇਕੱਠੀਆਂ ਹੁੰਦੀਆਂ ਦਿਖਾਓ ਜੀ।
ਉਹ ਖਾ ਦਿੰਦੇ।
ਹਾਂਜੀ ਹਾਂ, ਚਲੋ ਜੀ ਠੀਕ। ਤਾਂ ਮਿੱਤਰੋ ਦੇਖੀਏ ਤਾਂ ਜੱਚਦੀਆਂ ਬੜੀਆਂ Tractor ਮਾਰੇ ਪਾਈਆਂ ਤੇ ਰੰਗ ਬੜਾ ਸੋਹਣਾ। ਰੰਗ ਦੀ ਕੁਆਲਿਟੀ ਬਾਰੇ ਵੀ ਆਪਾਂ ਗੱਲ ਕਰਾਂਗੇ, ਰਹਿ ਗਈ ਸੀ। ਤੇ ਬਾਈ ਨੂੰ ਪੁੱਛਦੇ ਆਂ, ਬਾਈ ਜੀ ਰੰਗ ਕਿਹੜਾ ਯੂਜ਼ ਕਰਦੇ ਆਪਾਂ ਜੀ?
ਇਹ ਐਸ ਡੀ ਦਾ ਕਰਦੇ ਆ ਜੀ।
ਐਸ ਡੀ ਦਾ।
ਹਾਂਜੀ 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 ਹਾਂਜੀ
ਠੀਕ ਹੈ, ਪੂਰਾ ਘੈਂਟ ਹੁੰਦਾ ਰੰਗ ਵੈਸੇ ਚਮਕ ਤੋਂ ਵੀ ਲੱਗਦਾ ਵੀ ਰੰਗ ਤਾਂ ਬਹੁਤ ਸੋਹਣਾ ਹੋਇਆ ਤਵੀਆਂ।
ਹਾਂਜੀ। ਬਾਕੀ ਸਾਰਾ ਪ੍ਰਾਈਮਰ ਮਾਰ ਕੇ ਥੱਲੋਂ ਉੱਤੋਂ ਪ੍ਰਾਈਮਰ ਮਾਰ ਕੇ ਹੁੰਦਾ ਸਾਰਾ, ਐ ਨਹੀਂ ਆ ਉਹੀ ਰੰਗ ਮਾਰਤਾ।
ਠੀਕ ਹੈ, ਪੂਰੇ ਧਿਆਨ ਨਾਲ ਕਰਦੇ ਸ਼ੌਂਕ ਨਾਲ।
ਹਾਂਜੀ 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 ਹਾਂਜੀ।
ਠੀਕ ਹੈ ਜੀ,
ਸਾਰਾ ਹਾਂ ਇਹਨੂੰ ਤੇਰਾ ਮੜਾਇਆ।
ਖੜ ਜਾਓ। ਤੇ ਬਾਈ ਜੋ ਇਹ ਕਿੱਲੀਆਂ ਸੀਗੀਆਂ ਜੀ,
ਖੋਲਾ।
ਹਾਂਜੀ।
ਤੇ ਇਹ ਜੋ ਇਹ ਕਿੱਲੀਆਂ ਪਾਈਆਂ ਹੋਈਆਂ ਸੀ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਦੇਖਿਆ, ਇਹਨਾਂ ਦੀ ਪਾਉਣ ਦੀ ਲੋੜ ਪਊ ਕਿ ਨਹੀਂ ਬਾਅਦ ਚ?
ਨਹੀਂ ਪਾਉਣ ਦੀ ਲੋੜ ਨਹੀਂ ਪੈਂਦੀ, ਜਦੋਂ ਆਪਾਂ ਪ੍ਰੈਸ਼ਰ ਤੋਂ ਬਿਨਾਂ ਕੰਮ ਲੈਣਾ ਨਾ ਉਦੋਂ ਲੋੜ ਪਊਗੀ।
ਠੀਕ ਹੈ, ਠੀਕ ਹੈ, ਇਹ ਵੈਸੇ ਦਿੱਤੀਆਂ ਹੋਈਆਂ।
ਹਾਂਜੀ ਹਾਂਜੀ।
ਓਕੇ, ਤਾਂ ਮਿੱਤਰੋ ਦੇਖੋ ਬਈ ਸੈੱਟ ਤਕਰੀਬਨ ਦੂਰਾ ਪੂਰਾ ਖੁੱਲ ਚੁੱਕਿਆ ਜੀ, ਦੇਖੀਏ ਤਾਂ ਆਪਾਂ, ਕਿਆ ਬਾਤ ਹੈ। ਲੈ ਮਿੱਤਰੋ ਹਿੱਸਾ ਆਪਣੇ ਆਪ ਉੱਪਰ ਨੂੰ ਚਲਾ ਗਿਆ ਜੀ, ਤੁਸੀਂ ਦੇਖੋ। ਤੇ ਬਾਕੀ ਹਿੱਸਾ ਹੋਰ ਉੱਪਰ ਨੂੰ ਚੱਕਣਾ ਹੋਇਆ ਤਾਂ ਉੱਪਰ ਜਿਹੜੀ ਐਡਜਸਟਮੈਂਟ ਦਿੱਤੀ ਹੋਈ ਆ ਤੁਸੀਂ ਦੇਖ ਸਕਦੇ ਆ, ਇੱਥੋਂ ਹਿੱਸਾ ਹੋਰ ਆਪਣਾ ਉੱਪਰ ਨੂੰ ਜਾ ਸਕਦਾ। ਤੇ ਬਾਕੀ ਜੇ ਦੇਖੀਏ ਤਾਂ ਆਹ ਗੜੱਚ ਦੇ ਨੇ ਇਹਦੇ ਵਿੱਚ ਆ ਕੇ, ਜਿਵੇਂ ਦੇਖੋ ਤਾਂ ਜਿਵੇਂ ਪੰਜਾਬੀ ਭਾਸ਼ਾ ਦੇ ਵਿੱਚ ਕਹੀਏ ਤਾਂ ਘੜੱਪ ਦੇ ਨੇ ਆ ਕੇ ਲੱਗ ਜਾਂਦੀ ਨਾਲ। ਠੀਕ ਹੈ ਜੀ।
ਲੈ ਮਿੱਤਰੋ, ਇੰਨਾ ਹੀ ਕੰਮ ਆ ਬਸ, ਐਦੂ ਬਾਅਦ ਸਿੱਧਾ ਬੰਦਾ ਲਿਜਾ ਸਕਦਾ ਬਸ ਬਈ, ਐਂ ਚੱਕ ਕੇ ਲਿਜਾ ਸਕਦਾ ਬੰਦਾ ਜੀ ਬਈ, ਹੋਰ ਕੋਈ ਉੱਤਰ ਕੇ ਕਿੱਲੀ ਪਾਉਣ ਦੀ ਲੋੜ ਤਾਂ ਨਹੀਂ?
ਹਾਂਜੀ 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 ਹਾਂਜੀ। ਨਹੀਂ ਨਹੀਂ, ਕੋਈ ਨਹੀਂ, ਗੇੜਾ ਦੇ ਕੇ ਦਿਖਾ ਦਿੰਦਾ ਤੁਹਾਨੂੰ, ਚਲਾ ਕੇ ਦਿਖਾਓ।
ਠੀਕ ਹੈ, ਤੋਰੋ ਜੀ। ਬਸ ਉੱਪਰ ਬੈਠਾ ਹੀ ਬੰਦਾ ਇਹਨੂੰ ਛੱਡੂਗਾ ਤੇ ਬੈਠਾ ਹੀ ਖੋਲੂਗਾ।
ਬੈਠਾ ਹੀ ਕਰੂ। ਹਾਂਜੀ ਹਾਂਜੀ, ਆਹ ਦੇਖੋ ਜੀ।
ਠੀਕ ਹੈ, ਹਿੱਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਹੈ।
ਨਾ ਨਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਛੱਡ ਲਓ।